ਰੋਸ਼ ਮਾਰਚ ਕੀਤਾ ਤਾਂ ਕਿ ਘੱਟੋ ਘੱਟ ਲੋਕ ਅਵੇਅਰ ਹੋਣ, ਇਸ ਸਰਕਾਰ ਨੂੰ ਇਸ ਸਰਕਾਰ ਨੂੰ ਜਵਾਬ ਪੁੱਛਣ ਵੀ ਇਹ ਸ਼ਹਿਰ ਦਾ ਹਾਲ ਕਿਉਂ ਕੀਤਾ ਜੇ ਸਾਰੇ ਲੀਡਰ ਲੋਕਾਂ ਕੋਲ ਜਾ ਰਹੇ ਆ। ਦੋ ਸਾਲ ਤੋਂ ਇਲੈਕਸ਼ਨ ਨਹੀਂ ਹੋਈ। ਜਿਹੜੀ ਸਰਕਾਰ ਇਲੈਕਸ਼ਨ ਤੋਂ ਭਗੌੜੀ, ਜਿਹੜੀ ਪਹਿਲਾਂ ਹਾਰ ਮੰਨ ਚੁੱਕੀ ਹੈ, ਉਹਦਾ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ। ਲੋਕਾਂ ਦੇ ਰਾਈਟ ਖੋਏ ਨੇ। ਅੱਜ ਸੀਵਰੇਜ, ਪਾਣੀ, ਬੱਤੀ ਸਾਰਾ ਕੁਝ ਬੰਦ, ਕੱਟ ਲੱਗ ਰਹੇ, ਗਰਮੀ 'ਚ ਬੁਰਾ ਹਾਲ ਆ, ਹਰ ਥਾਂ ਬੁਰੇ ਹਾਲ ਨੇ, ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ, ਪਰ ਸਰਕਾਰ ਸੁੱਤੀ ਹੈ। ਕਾਰਪੋਰੇਸ਼ਨ ਸਿਰਫ ਆਪਣੇ ਧੰਦਾ ਕਰਨ ਨੂੰ ਬਣੀ ਹੈ, ਕੋਈ ਇਹਨਾਂ ਦਾ ਸਫਾਈ ਵੱਲ ਧਿਆਨ ਨਹੀਂ। ਅੱਜ ਬੀ ਆਰ ਟੀ ਐਸ ਬੰਦ ਆ, ਅੱਜ ਡੰਪ ਦੇ ਉੱਤੇ ਅੱਗ ਲੱਗੀ ਹੈ, ਕੋਈ ਬੰਦਾ ਉੱਥੇ ਤੱਕ ਨਹੀਂ ਅਪਰੋਚ ਕੀਤੀ ਵੀ ਡੰਪ ਦਾ ਕੀ ਹਾਲ ਹੈ, ਉਹਨਾਂ ਦਾ ਸਾਥ ਸਾਰ ਲਈ ਜਾਵੇ। ਇਹਨਾਂ ਨੂੰ ਦੇਖੋ, ਇਹ ਮੁੱਦੇ ਲੋਕਲ ਗਵਰਨਮੈਂਟ ਦਾ ਕੰਮ ਹੈ, ਸਾਫ਼ ਸੁਥਰਾ ਪਾਣੀ ਦੇਣਾ, ਸਾਫ਼ ਸੁਥਰਾ ਵਾਤਾਵਰਨ ਦੇਣਾ, ਪਰ ਇਹ ਸਰਕਾਰ ਦੋ ਸਾਲ ਤੋਂ ਹਾਊਸ ਨਾ ਬਣਾ ਕੇ ਪਹਿਲੀ ਵਾਰ ਹੋਇਆ ਇਹ ਇਤਿਹਾਸ ਦੇ ਵਿੱਚ ਕਿ ਦੋ ਸਾਲ ਤੋਂ ਕਾਰਪੋਰੇਸ਼ਨ ਹੀ ਨਾ ਹੋਵੇ, ਮੇਅਰ ਹੀ ਨਾ ਹੋਵੇ, ਤੇ ਕਾਹਦਾ ਸ਼ਹਿਰ ਤੇ ਕਾਹਦੀਆਂ ਸਫਾਈਆਂ ਇਹਨਾਂ ਲੋਕਾਂ ਨੇ ਕਰਨੀਆਂ। ਅੱਜ ਡੇਢ ਲੱਖ ਯਾਤਰੀ ਰੋਜ਼ ਆਉਂਦਾ ਤੇ ਬੜਾ ਪ੍ਰਭਾਵ ਲੈ ਕੇ ਆਉਂਦਾ। ਮੈਂ ਚਾਰ ਮਹੀਨੇ ਪਹਿਲੋਂ ਇਹਨਾਂ ਨੂੰ ਅਲਾਰਮਿੰਗ ਲੈਟਰ ਦਿੱਤੀ ਸੀ ਵੀ ਆਹ ਤੁਹਾਡੇ ਸ਼ਹਿਰ ਦਾ ਹਾਲ ਹੈ ਬੜਾ, ਤੁਹਾਨੂੰ ਪਤਾ ਮੀਡੀਆ ਰਾਹੀਂ ਮੈਂ ਉਦੋਂ ਵੀ ਸੋਲਾਂ ਪੁਆਇੰਟ ਦਿੱਤੇ ਸੀ ਵੀ ਜਿਹੜੇ ਖਾਸ ਕਰ ਰੇਲਵੇ ਸਟੇਸ਼ਨ, ਬੱਸ ਸਟੈਂਡ ਹੈ, ਉਹਨਾਂ ਦੇ ਹਾਲ ਤੇ ਵੇਖੋ ਜਾ ਕੇ ਕੀ ਹੈ। ਜਾਂ ਤਾਂ ਜਿੱਥੇ ਕੋਈ ਯਾਤਰੀ ਆਉਂਦੇ ਨੇ ਉੱਥੇ ਵੀ ਬਹੁਤ ਕੂੜੇ ਦਾ ਬੁਰਾ ਹਾਲ ਆ। ਹੈਰੀਟੇਜ ਸਟਰੀਟ ਹੈ, ਉਹਦੀ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ। ਜਿਹੜੀਆਂ ਇਹ ਸਰਕਾਰ ਸਿਰਫ ਇਸ਼ਤਿਹਾਰ ਲਾ ਕੇ ਆਪਣੀ ਵਾਹ ਵਾਹ ਕੱਟਦੀ ਆ। ਸਾਡਾ ਅੱਜ ਦਾ ਮਕਸਦ ਸਿਰਫ ਇੰਨਾ ਹੈ, ਇਹਨਾਂ ਲੋਕਾਂ ਇਹਨਾਂ ਲੋਕਾਂ ਨੇ ਤੁਹਾਡੇ ਕੋਲ ਆਉਣਾ ਵੋਟਾਂ ਮੰਗਣ, ਇਹਨਾਂ ਕੋਲ ਜਵਾਬ ਤੇ ਲਓ ਵੀ ਘੱਟੋ ਘੱਟ ਤੁਸੀਂ ਭਗੌੜੇ ਕਿਉਂ ਜੇ ਇਲੈਕਸ਼ਨਾਂ ਤੋਂ? ਅੱਜ ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਕਿਉਂ ਮਜਬੂਰ ਕਰ ਰਹੇ ਤੇ ਕੀ ਦੋਸ਼ੀ ਹੈ?
ਔਜਲਾ ਸਾਹਿਬ ਕਹਿੰਦੇ ਜੀ ਤੇਰਾਂ ਜ਼ੀਰੋ ਇਸ ਵਾਰ ਬਾਕੀ ਹਰ ਜਗ੍ਹਾ ਝਾੜੂ ਫੇਰੇਗਾ, ਬਾਕੀ ਪਾਰਟੀਆਂ ਘਰ ਫਿਰ ਬਹਿ ਜਾਣਗੇ ਲੀਡਰ।
ਜ਼ੀਰੋ ਜ਼ੀਰੋ ਤੇਰਾਂ ਰੋਸ਼ ਮਾਰਚ ਕੀਤਾ ਤਾਂ ਕਿ ਘੱਟੋ ਘੱਟ ਲੋਕ ਅਵੇਅਰ ਹੋਣ, ਇਸ ਸਰਕਾਰ ਨੂੰ ਇਸ ਸਰਕਾਰ ਨੂੰ ਜਵਾਬ ਪੁੱਛਣ ਵੀ ਇਹ ਸ਼ਹਿਰ ਦਾ ਹਾਲ ਕਿਉਂ ਕੀਤਾ ਜੇ ਸਾਰੇ ਲੀਡਰ ਲੋਕਾਂ ਕੋਲ ਜਾ ਰਹੇ ਆ। ਦੋ ਸਾਲ ਤੋਂ ਇਲੈਕਸ਼ਨ ਨਹੀਂ ਹੋਈ। ਜਿਹੜੀ ਸਰਕਾਰ ਇਲੈਕਸ਼ਨ ਤੋਂ ਭਗੌੜੀ, ਜਿਹੜੀ ਪਹਿਲਾਂ ਹਾਰ ਮੰਨ ਚੁੱਕੀ ਹੈ, ਉਹਦਾ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ। ਲੋਕਾਂ ਦੇ ਰਾਈਟ ਖੋਏ ਨੇ। ਅੱਜ ਸੀਵਰੇਜ, ਪਾਣੀ, ਬੱਤੀ ਸਾਰਾ ਕੁਝ ਬੰਦ, ਕੱਟ ਲੱਗ ਰਹੇ, ਗਰਮੀ 'ਚ ਬੁਰਾ ਹਾਲ ਆ, ਹਰ ਥਾਂ ਬੁਰੇ ਹਾਲ ਨੇ, ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ, ਪਰ ਸਰਕਾਰ ਸੁੱਤੀ ਹੈ। ਕਾਰਪੋਰੇਸ਼ਨ ਸਿਰਫ ਆਪਣੇ ਧੰਦਾ ਕਰਨ ਨੂੰ ਬਣੀ ਹੈ, ਕੋਈ ਇਹਨਾਂ ਦਾ ਸਫਾਈ ਵੱਲ ਧਿਆਨ ਨਹੀਂ। ਅੱਜ ਬੀ ਆਰ ਟੀ ਐਸ ਬੰਦ ਆ, ਅੱਜ ਡੰਪ ਦੇ ਉੱਤੇ ਅੱਗ ਲੱਗੀ ਹੈ, ਕੋਈ ਬੰਦਾ ਉੱਥੇ ਤੱਕ ਨਹੀਂ ਅਪਰੋਚ ਕੀਤੀ ਵੀ ਡੰਪ ਦਾ ਕੀ ਹਾਲ ਹੈ, ਉਹਨਾਂ ਦਾ ਸਾਥ ਸਾਰ ਲਈ ਜਾਵੇ। ਇਹਨਾਂ ਨੂੰ ਦੇਖੋ, ਇਹ ਮੁੱਦੇ ਲੋਕਲ ਗਵਰਨਮੈਂਟ ਦਾ ਕੰਮ ਹੈ, ਸਾਫ਼ ਸੁਥਰਾ ਪਾਣੀ ਦੇਣਾ, ਸਾਫ਼ ਸੁਥਰਾ ਵਾਤਾਵਰਨ ਦੇਣਾ, ਪਰ ਇਹ ਸਰਕਾਰ ਦੋ ਸਾਲ ਤੋਂ ਹਾਊਸ ਨਾ ਬਣਾ ਕੇ ਪਹਿਲੀ ਵਾਰ ਹੋਇਆ ਇਹ ਇਤਿਹਾਸ ਦੇ ਵਿੱਚ ਕਿ ਦੋ ਸਾਲ ਤੋਂ ਕਾਰਪੋਰੇਸ਼ਨ ਹੀ ਨਾ ਹੋਵੇ, ਮੇਅਰ ਹੀ ਨਾ ਹੋਵੇ, ਤੇ ਕਾਹਦਾ ਸ਼ਹਿਰ ਤੇ ਕਾਹਦੀਆਂ ਸਫਾਈਆਂ ਇਹਨਾਂ ਲੋਕਾਂ ਨੇ ਕਰਨੀਆਂ। ਅੱਜ ਡੇਢ ਲੱਖ ਯਾਤਰੀ ਰੋਜ਼ ਆਉਂਦਾ ਤੇ ਬੜਾ ਪ੍ਰਭਾਵ ਲੈ ਕੇ ਆਉਂਦਾ। ਮੈਂ ਚਾਰ ਮਹੀਨੇ ਪਹਿਲੋਂ ਇਹਨਾਂ ਨੂੰ ਅਲਾਰਮਿੰਗ ਲੈਟਰ ਦਿੱਤੀ ਸੀ ਵੀ ਆਹ ਤੁਹਾਡੇ ਸ਼ਹਿਰ ਦਾ ਹਾਲ ਹੈ ਬੜਾ, ਤੁਹਾਨੂੰ ਪਤਾ ਮੀਡੀਆ ਰਾਹੀਂ ਮੈਂ ਉਦੋਂ ਵੀ ਸੋਲਾਂ ਪੁਆਇੰਟ ਦਿੱਤੇ ਸੀ ਵੀ ਜਿਹੜੇ ਖਾਸ ਕਰ ਰੇਲਵੇ ਸਟੇਸ਼ਨ, ਬੱਸ ਸਟੈਂਡ ਹੈ, ਉਹਨਾਂ ਦੇ ਹਾਲ ਤੇ ਵੇਖੋ ਜਾ ਕੇ ਕੀ ਹੈ। ਜਾਂ ਤਾਂ ਜਿੱਥੇ ਕੋਈ ਯਾਤਰੀ ਆਉਂਦੇ ਨੇ ਉੱਥੇ ਵੀ ਬਹੁਤ ਕੂੜੇ ਦਾ ਬੁਰਾ ਹਾਲ ਆ। ਹੈਰੀਟੇਜ ਸਟਰੀਟ ਹੈ, ਉਹਦੀ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ। ਜਿਹੜੀਆਂ ਇਹ ਸਰਕਾਰ ਸਿਰਫ ਇਸ਼ਤਿਹਾਰ ਲਾ ਕੇ ਆਪਣੀ ਵਾਹ ਵਾਹ ਕੱਟਦੀ ਆ। ਸਾਡਾ ਅੱਜ ਦਾ ਮਕਸਦ ਸਿਰਫ ਇੰਨਾ ਹੈ, ਇਹਨਾਂ ਲੋਕਾਂ ਇਹਨਾਂ ਲੋਕਾਂ ਨੇ ਤੁਹਾਡੇ ਕੋਲ ਆਉਣਾ ਵੋਟਾਂ ਮੰਗਣ, ਇਹਨਾਂ ਕੋਲ ਜਵਾਬ ਤੇ ਲਓ ਵੀ ਘੱਟੋ ਘੱਟ ਤੁਸੀਂ ਭਗੌੜੇ ਕਿਉਂ ਜੇ ਇਲੈਕਸ਼ਨਾਂ ਤੋਂ? ਅੱਜ ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਕਿਉਂ ਮਜਬੂਰ ਕਰ ਰਹੇ ਤੇ ਕੀ ਦੋਸ਼ੀ ਹੈ?
ਔਜਲਾ ਸਾਹਿਬ ਕਹਿੰਦੇ ਜੀ ਤੇਰਾਂ ਜ਼ੀਰੋ ਇਸ ਵਾਰ, ਬਾਕੀ ਹਰ ਜਗ੍ਹਾ ਝਾੜੂ ਫੇਰੇਗਾ, ਬਾਕੀ ਪਾਰਟੀਆਂ ਘਰ ਫਿਰ ਬਹਿ ਜਾਣਗੀਆਂ ਲੀਡਰ।
ਜ਼ੀਰੋ ਜ਼ੀਰੋ ਤੇਰਾਂ।